ਜੀ ਜੀ ਅੱਜ ਹਰ ਕੀ ਵਾਰਦਾਤ ਹੋਈ ਹੈ ਕਿ ਇਹ ਇਹ ਤਾਂ ਮੈਂ ਤੁਹਾਨੂੰ ਥੋੜਾ ਜਿਹਾ ਪਿਛੋਕੜ ਚ ਦੱਸਣਾ ਚਾਹਣਾ 10/7/24 ਨੂੰ ਅੰਮ੍ਰਿਤਸਰ ਰੋਡ ਤੇ ਇੱਕ ਮਾਸਟਰ ਬੁੱਕ ਸ਼ਾਪ ਆ ਉਹਦੇ ਤੇ ਫਾਇਰਿੰਗ ਹੋਈ ਸੀ ਫਾਇਰਿੰਗ ਤੋਂ ਬਾਅਦ ਉਹਨਾਂ ਨੂੰ 3 ਦਿਨ ਬਾਅਦ ਫਿਰ ਇੱਕ ਬਾਅਦ ਤੋਂ ਨੰਬਰ ਤੋਂ ਫਰੋਤੀ ਮੰਗੀ ਗਈ ਇੱਕ ਰੋਡ ਦੀ ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਜਦੋਂ ਇਹ ਫਾਇਰਿੰਗ ਹੋਈ ਆ ਇੱਕ ਪਰਚਾ ਰਜਿਸਟਰਡ ਕਰਵਾ ਸੀ ਥਾਣੇ ਮੈਸੇਜ ਦੇ ਵਿੱਚ ਉਸ ਤੋਂ ਬਾਅਦ ਫਿਰ ਸਾਡੀ ਟੀਮ ਨੇ ਐਸਐਚਓ ਸਾਹਿਬ ਤੇ ਇਹਨਾਂ ਦੇ ਬਲਕਿ ਐਸਏ ਬਲਕਾਰ ਸਿੰਘ ਇਹਨਾਂ ਸਾਰਿਆਂ ਨੇ ਬੜੀ ਮਿਹਨਤ ਕਰਕੇ ਤੇ ਇਹਦੇ ਵਿੱਚ ਆਪਣਾ ਇਹਦੀ ਤਪੀਸ਼ ਕੀਤੀ ਤੇ ਉਹਦੇ ਵਿੱਚ ਇਹਨਾਂ ਨੂੰ ਇੱਕ ਸੀਕ੍ਰੇਟ ਇਨਫਰਮੇਸ਼ਨ ਮਿਲੀ ਆਪਣੇ ਉਹਦੇ ਬਨਾ ਦੇ ਉੱਤੇ ਇਹਨਾਂ ਨੇ ਜੇਲੇਆਣਾ ਗੁਰਦੁਆਰੇ ਲੱਗ ਰਿਹਾ ਸੀ ਗੱਡੀ ਲੈੰਦਰਾ ਜੀਪ ਸੀਗੀ ਕਾਲੇ ਰੰਗ ਦੀ ਉਹ ਫੇਰੀ ਉਹਦੇ ਵਿੱਚ ਉਹ ਤਿੰਨ ਮੁੰਡੇ ਮਿਲੇ ਇਹਨਾਂ ਦੇ ਕੋਲੋਂ ਇਹਨਾਂ ਨੇ ਸਰਚ ਕੀਤੀ ਉਹਨਾਂ ਨੂੰ ਸਾਨੂੰ 2 ਪਿਸਟਲ ਤੇ ਇੱਕ ਰਵਾਲਵਰ 32 ਬੋਰ ਦਾ ਤੇ ਨਾਲ 6 ਰੌਂਦ ਮਿਲੇ ਉਹਦੇ ਰੈਸਟਪਾਲੀ ਅਰੈਸਟ ਬਾਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤੇ ਹੁ ਰਿਮਾਂਡ ਲਿਆ ਫਿਰ ਫਿਰ ਦੁਬਾਰਾ ਉਹਦਾ ਹੁਣ 23 ਤੱਕ ਰਿਮਾਂਡ ਤੇ ਸੀਗੇ ਤੇ ਅੱਜ ਇਹ ਉਹਦੇ ਵਿੱਚ ਪੁੱਛਗਿਸ਼ ਤੇ ਵਿੱਚ ਫੇਰ ਦੁਬਾਰਾ ਇੱਕ ਪਿਸਤਲ ਦੀ ਇਨਫੋਰਮੇਸ਼ਨ ਸੀਗੀ ਇਹਨਾਂ ਨੂੰ ਉਹਦੇ ਕੋਲ ਵੀ ਹੈ ਉਹਨੇ ਫੇਰ ਆਪਣੀ ਪੁੱਛਗਿਸ਼ ਮੰਨਿਆ ਵੀ ਹਾਂ ਮੈਂ ਉਸ ਉਦੋ ਨੰਗਲ ਸ਼ਮਸ਼ਾਨ ਘਾਟ ਦੇ ਵਿੱਚ ਲੁਕੋ ਕੇ ਰੱਖਿਆ ਇਹ ਪੁਲਿਸ ਪਾਰਟੀ ਸਾਡੀ ਐਸੇ ਬਲਕਾਰ ਸਿੰਘ ਤੇ ਦੀ ਟੀਮ ਗਈ ਉੱਥੇ ਲੈ ਕੇ ਔਰ ਖਬਰੀ ਪਿਸਤਲ ਦੀ ਹੋ ਗਈ ਰੋਂ ਤਾਂ ਕੋਈ ਨਹੀਂ ਮਿਲਿਆ ਉੱਥੇ ਇਕੱਲਾ ਪਿਸਤਲ ਮਿਲਿਆ ਇਸ ਤਰ੍ਹਾਂ ਲੈ ਕੇ ਜਦੋਂ ਇਹ ਗੱਡੀ 'ਚ ਬਹਿਣ ਲੱਗੇ ਤੇ ਉਹਨੇ ਹੱਥ ਖੜੀ ਲੱਗੀ ਸੀ ਤਾਂ ਇੱਕ ਸਾਡੇ ਕਨਸਟੇਬਲ ਨੂੰ ਗੁੱਸਾ ਆਫ ਸਿਕ ਨੂੰ ੱਟਕਾ ਮਾਰ ਕੇ ਤੇ ਉੱਥੋਂ ਭੱਜ ਗਿਆ। ਇਹ ਵੀ ਐਸਐਚਓ ਸਾਹਿਬ ਉਹਦਾ ਅਰਜਨ ਮੰਗੇ ਸਾਈਡ ਦੇ ਉੱਤੇ ਸੀ ਆਪਣੀ ਆਪਣੇ ਗਸ਼ਟ ਦੇ ਉੱਤੇ। ਇਹਨੇ ਫੋਨ ਕੀਤਾ ਫਿਰ 2 ਕਿਲੋਮੀਟਰ ਇਹ ਭੱਜਿਆ ਬੰਦਾ। ਉੱਥੇ ਜਾ ਕੇ ਅਭੀ ਉਹ ਫਿਰ ਇਹਨਾਂ ਨੇ ਘੇਰਾ ਪਾ ਲਿਆ। ਤੇ ਦੋਨੇ ਸਾਈਡਾਂ ਤੋਂ ਘੇਰਾ ਪੈ ਗਿਆ ਜਦੋਂ ਇਹਨਾਂ ਨੇ ਪਟੜੀ ਪਟੜੀ ਜਾ ਰਿਆ ਸੀ ਹੂਏ ਦੇ। ਉੱਥੇ ਇਹਨਾਂ ਨੇ ਐਸਐਚਓ ਤੇ ਬਾਹਰ ਕੀਤਾ ਉਹ ਰੋੜਾ ਚੱਕ ਕੇ ਦੋ ਇਹਨਾਂ ਦੇ ਮਾਰਿਆ। ਚਲੋ ਇਹਨੇ ਪਹਿਲਾਂ ਬਚਾਅ ਕੀਤਾ। ਫਿਰ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ ਪਰ ਨਹੀਂ ਰੁਕਿਆ ਫਿਰ ਉਹਨਾਂ ਨੇ ਹਵਾਈ ਫੈਰ ਕੀਤਾ ਸਚੋ ਸਾਹਿਬ ਨੇ ਲੇਕਿਨ ਉਹ ਫਿਰ ਵੀ ਨਹੀਂ ਰੁਕਿਆ ਉਹਨੇ ਫਿਰ ਇੱਕ ਬੱਟਾ ਚੱਕ ਕੇ ਇਹਨਾਂ ਦੇ ਸਿਰ ਤੇ ਮਾਰਿਆ ਪਰ ਇਹ ਫਿਰ ਬਚਾ ਇਹਨਾਂ ਨੇ ਕਰ دیا۔ ਉਹ ਆਪਣੇ ਬਚਾ ਲਈ ਫਿਰ ਇਹਨਾਂ ਨੇ ਥੱਲੇ ਨੂੰ ਇੱਕ ਫਾਇਰ ਕੀਤਾ ਜਿਹੜਾ ਫਿਰ ਉਹਦੀ ਲੱਤ ਤੇ ਸੱਜੀ ਤੇ ਲੱਗ ਗਿਆ ਤੇ ਇਹਨਾਂ ਦੀ ਜਿਹੜਾ ਮਗਰ ਹੈਗਾ ਉਹ ਮਨ ਕੰਚਾਪੁਰਾ ਗੋਪੀ ਕੰਚਾਪਰੀਆ ਗੈਂਗਸਟਰ ਦਾ ਉਹਦਾ ਭਰਾ ਹੈ ਛੋਟਾ ਤੇ ਇੱਕ ਡੋਣੀ ਡੋਣੀ ਐ ਸੋਨ ਸਠੇ ਵਾਲੇ ਦਾ ਇਹ ਦੋਨੇ ਬੰਦੇ ਇਸ ਵੇਲੇ ਜੋ ਪਤਾ ਲੱਗਿਆ ਪੁਰਤਗਾਲ ਦਾ ਉਹ ਤੁਹੀਂ ਹੈ ਆਪਣਾ ਨੈਟਵਰਕ ਚ ਲਾਉਂਦੇ ਆ ਇਹਨਾਂ ਲੋਕਾਂ ਨੂੰ ਥੋੜੇ ਬਹੁਤੇ ਪੈਸੇ ਦੇ ਕੇ ਤੇ ਇਹ ਆਪਣੀਆਂ ਫਰੋਟੀਆਂ ਦਾ ਧੰਦਾ ਕਰ ਰਹੇ ਆ ਤੇ ਸਾਡੀ ਤਾਂ ਇੱਕੋ ਹੀ ਇਹਨਾਂ ਨੂੰ ਚੈਲੰਜ ਆ ਤੇ ਛੱਡਾਂਗੇ ਨਹੀਂ ਕਿਸੇ ਵੀ ਸੂਰਤ ਵਿੱਚ ਇਹਨਾਂ ਨੂੰ ਹਰ ਬੰਦਾ ਜਿਹੜਾ ਸਮਾਜ ਦੇ ਉਲਟ ਕੰਮ ਕਰਦਾ ਜਾਂ ਜਿਹੜਾ ਬੰਦਾ ਆਪਣੀਆਂ ਫਰੋਟੀਆਂ ਦੇ ਵਿੱਚ ਇਨਵੋਲ ਆ ਤੇ ਉਹ ਕਿਸੇ ਵੀ ਕੀਮਤੇ ਬਖਸ਼ਿਆ ਨਹੀਂ ਜਾਊਗਾ ਕਿ ਸਰ ਇੱਕ ਦੋਸ਼ੀ ਦਾ ਨਾਂ ਕਿੰਨੇ ਦੋਸ਼ੀ ਰੱਖਾ ਰਿਹਾ ਹੈ ਇਹ ਉਹਦਾ ਬਿੱਲਾ ਹੈ ਗੋਰਪ੍ਰੀਤ ਸਿੰਘ ਬਿੱਲਾ ਸਾਨੂੰ ਕੁਲਦੀਪ ਸਿੰਘ ਮਹਿਸਮਪੁਰ ਖੁਰ ਦਾ ਇਹ ਇਹ ਫਰਾਰ ਹੋਏ ਨੇ ਪੱਲਿਆਪੇ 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 ਇਹ ਧੋਪਰਾ ਆਇਆ ਹੈ ਇੱਕ ਇਹ ਹੈਗਾ ਇੱਕ ਇਹਦਾ ਹੈਗਾ ਗਗਨਦੀਪ ਸਿੰਘ ਤੇ ਇੱਕ ਇਹਨਾਂ ਦਾ ਹੈਗਾ ਨਵਰਾਜ ਸਿੰਘ ਇਹ ਤਿੰਨੇ ਬੰਦੇ ਸਾਡੀ ਅਰੈਸਟ ਰੈਸਟ ਕੀਤੀ ਹੋਈ ਆ ਸੀ ਫਿਰ ਮਾਨਟ ਨਹੀਂ ਮੇਰਾ ਗੋਰਪ੍ਰੀਤ ਸ਼ਾਹਪੁਰ ਨੇ ਘਰ ਆ ਕੇ ਕਿਹਾ ਨਾ ਉਹ ਤਾਂ ਮਨਪ੍ਰੀਤ ਮਾਨ ਉਹ ਐਸੇ ਕਿਥੇ ਰਹੇਗਾ ਉਹ ਜੋ ਪਸੰਦ ਲਿਆ ਪੁਰਤਗਾਲ ਦੇ ਵਿੱਚ ਹੈ ਦੋਡੇ ਕਿ ਢੋਣੀ ਵੀ ਤੇ ਇਹ ਢੋਣੀ ਹੈ ਤੇ ਉੱਥੋਂ ਆਪਣਾ ਨੈਟਵਰਕ ਚਲਾ ਰਹੇ ਆ। ਇਹ ਜਰਾ ਇਹ ਇੱਕ ਹੀ ਬੰਦੇ ਦੀ ਜਿਹੜੀ ਹਾਂ ਇੱਕੋ ਹੀ ਥੀ ਦੂਜਿਆਂ ਨੇ ਹਾਂ ਉਹ ਫੜ ਲਈ। ਉਹ ਐਟੋਮੈਟਿਕ ਰਾਇਓ ਹਸਪੀਟਲ। ਪਰ ਆਮਦਗੀ ਉਹੀ ਦੇ ਹਾਂ ਬ੍ਰਾਂਧ ਦੀ ਕਿਸਟਲ ਦੀ ਹੋ ਗਈ ਸੀ 32 ਗੋਲ। ਜੀ ਜੀ ਕਿਨੇ ਫੇਰ ਕਹਿੰਦੇ ਪਿਆ ਜੀ ਦੋ ਫੇਰ। ਇੱਕ ਤਾਂ ਵਾਈ ਫੇਰ ਕੀਤਾ ਸੀ। ਜਦੋਂ ਇਹਨੇ ਫੇਰ ਮਾਰ ਦੇਣ ਦੀ ਨੀਤ ਨਾਲ ਹੀ ਇਹਨਾਂ ਦੇ ਉੱਤੇ ਉਹ ਬੱਟਾ ਮਾਰਿਆ ਫਿਰ ਤੇ ਚਲੋ ਇਹਨਾਂ ਨੇ ਬੜੀ ਹੁਸ਼ਿਆਰੀ ਦੇ ਨਾਲ ਆਪਣੇ ਆਪ ਨੂੰ ਬਚਾਇਆ। ਉਹ ਫਿਰ ਥੱਲੇ ਨੂੰ ਫੇਰ ਕੀਤਾ ਲੇਕਿਨ ਉਹ ਇਹਦੀ ਲੱਤ ਤੇ ਲੱਗ ਗਿਆ। ਇਹਨਾਂ ਹੁਸ਼ਾਰ ਨਹੀਂ ਫਰਚਾ ਕਰ ਕੀਤਾ ਜਿਵੇਂ ਫਟ ਨਹੀਂ ਅਸੀਂ ਬਿਲਕੁਲ ਬਦਲਾ ਕਰਾਂਗੇ ਅਸੀਂ ਵਿੱਚ ਜੀ ਇੱਕ ਪਹਿਲਾਂ ਤੁਹਾਨੂੰ ਮੈਂ ਦੱਸ ਦੇ ਪਹਿਲਾਂ ਅਸੀਂ ਉਹ ਕਰ ਰਹੇ ਹਾਂ ਤਾਂ ਫੀਸ ਦੇ ਵਿੱਚ ਚੈੱਕ ਕਰਦੇ ਹਾਂ ਬਸ ਇਹ ਤੁਹਾਨੂੰ ਫਿਰ ਲੇਟਰ ਆਨ ਸਾਰਾ ਕੁਝ ਦੱਸਾਂਗੇ ਇਹ ਨਾਲ